ਚਾਟੀ ਟੁੱਟੀ ਹੋਈ ਸੀ, ਜਿਹਦੇ 'ਚ ਆਪਾਂ ਲੱਸੀ ਬਣਾਉਂਦੇ ਹਾਂ ਨਾ ਪਿੰਡਾਂ ਦੇ ਵਿੱਚ। ਤੇ ਉਹ ਹੁਣ ਚਾਟੀ ਜਿਹੜੀ ਹੈ, ਉਹਦੇ 'ਚ ਦੁੱਧ ਜਮਾਇਆ ਜਾਂਦਾ ਸੀ, ਫਿਰ ਉਹ ਲੱਸੀ ਉਹਦੇ ਵਿੱਚ ਰਿੜਕੀ ਜਾਂਦੀ ਸੀ, ਮੱਖਣ ਕੱਢਿਆ ਜਾਂਦਾ ਸੀ, ਤੇ ਉਹ ਥਿੰਦਾ ਜਿਹੜਾ ਇਮਾਮ ਨਾਲ ਹੋ ਜਾਂਦਾ, ਲੱਗ ਜਾਂਦਾ। ਤੇ ਉਹ ਚਾਟੀ ਟੁੱਟੀ ਹੋਈ ਸੀ ਤੇ ਉਹ ਠੀਕਰੀਆਂ ਕਹਿ ਦਿੰਦੇ ਅਸੀਂ, ਉਹਦੀ ਠੀਕਰੀ ਇੱਕ ਪਈ ਸੀ ਤੇ ਉੱਤੋਂ ਧੁੱਪ ਲੱਗੀ, ਧੁੱਪ ਲੱਗੀ ਤੇ ਜਦੋਂ ਧੁੱਪ ਸਿੱਧੀ ਪਈ ਨਾ ਚਾਟੀ ਨੂੰ, ਉਹਦੇ ਠੀਕਰੀ ਨੂੰ, ਤੇ ਉਹ ਜਿਹੜਾ ਘਿਓ ਦਾ ਥਿੰਦਾ ਸੀ ਨਾ, ਫਿਰ ਉਹ ਲਿਸ਼ਕਿਆ। ਥਿੰਦਾ ਕਹਿੰਦੇ ਨੇ, ਥਿੰਦਾ ਲੱਗਾ ਹੋਇਆ, ਇੰਝ ਕਹਿੰਦੇ ਆ, ਆਪ ਕਹਿੰਦੇ ਨੇ, ਆਹ ਬਰਤਨ ਥਿੰਦਾ ਲੱਗਾ ਹੋਇਆ। ਤੇ ਉਹ ਜਦੋਂ ਧੁੱਪ ਦੇ ਨਾਲ ਲਿਸ਼ਕਿਆ ਨਾ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਵੀ, ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਆਹ ਕੀ ਆ? ਕਹਿੰਦਾ ਪਾਤਸ਼ਾਹ ਠੀਕਰੀ। ਮਹਾਰਾਜ ਕਾਹਦੀ? ਕਹਿੰਦੇ ਚਾਟੀ ਦੀ ਠੀਕਰੀ। ਉਹ ਸਿੱਖਾਂ ਨੂੰ ਪਤਾ ਸੀ, ਦੁੱਧ ਰਿੜਕਿਆ ਜਾਂਦਾ ਘਰਾਂ ਵਿੱਚ। ਤੇ ਯਾਦ ਰੱਖਣਾ, ਜਿਹੜੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿੱਖਿਆ ਮਿਲੀ ਹੈ ਪਿਛਲੀ ਉਮਰ ਦੇ ਵਿੱਚ, ਜਦੋਂ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਘਾਲਣਾ ਘਾਲਦੇ ਨੇ, ਤੇ ਗੁਰੂ ਅੰਗਦ ਦੇਵ ਮਹਾਰਾਜ ਦੀ ਬੇਟੀ ਬੀਬੀ ਅਮਰੋ ਜਿਹੜੀ ਸੀ, ਉਹ ਗੁਰੂ ਅਮਰਦਾਸ ਦੇ ਭਰਾ ਦੇ ਪੁੱਤਰ ਨੂੰ ਵਿਆਹੀ ਹੋਈ ਸੀ। ਤੇ ਉਹ ਵੀ ਉਸ ਟਾਈਮ ਤੇ ਲੱਸੀ ਰਿੜਕ ਰਹੀ ਸੀ ਤੇ ਨਾਲ ਸ਼ਬਦ ਪੜ੍ਹ ਰਹੀ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਸ਼ਬਦ ਸੁਣਿਆ ਤੇ ਸ਼ਬਦ ਸੁਣ ਕੇ ਤੇ ਉਹ ਕਹਿੰਦੇ ਕਿ ਬੇਟੀ, ਬਾਣੀ ਕਿਹਦੀ ਹੈ? ਇੰਨਾ ਰਸ। ਜ਼ਿੰਦਗੀ 'ਚ ਅਸੀਂ ਕਿੰਨੇ ਸ਼ਬਦ ਪੜ੍ਹਦੇ ਹਾਂ, ਕਿੰਨੇ ਸੁਣਦੇ ਹਾਂ ਤੇ ਕਿੰਨਾ ਕੁ ਅਸਰ ਹੁੰਦਾ। ਕਈ ਵਾਰ ਤੇ ਮੈਨੂੰ ਕਹਿਣਾ ਪੈਂਦਾ, ਯਾਰ ਪੌੜੀਆਂ ਟੱਪ ਜੋ ਮਾੜਾ ਜਿਹੀਆਂ, ਪੌੜੀਆਂ ਤੱਕ ਤੇ ਅਸਰ ਰੱਖ ਲਓ, ਇਹ ਪੌੜੀਆਂ ਤੱਕ ਰੱਖ ਲਓ। ਇੰਨੀ ਮੈਂ ਕਹਿੰਦਾ ਵੀ ਹਾਲਾਤ ਮੈਂ ਕਈ ਵਾਰੀ ਵੇਖੇ, ਹੁਣ ਕਹਿਣਾ ਪੈਂਦਾ, ਉਹ ਭਰਾਵਾ ਪੌੜੀਆਂ ਤੇ ਉਤਰਦਾ ਮਾੜਾ ਮੋਟਾ ਕਿਤੇ ਗੇਟ ਤੋਂ ਬਾਹਰ ਜਾ ਕੇ ਗੇਟ ਤੱਕ ਤੇ ਅਸਰ ਰੱਖ ਲਓ। ਤੇ ਕਈ ਇਦਾਂ ਦੇ ਵੀ ਹੁੰਦੇ ਆ, ਕਹਿੰਦੇ ਨੇ ਗਿਆਨੀ ਜੀ ਪਤਾ ਨਹੀਂ ਕੀ ਗੱਲ, ਇਹਨੂੰ ਕਹਿੰਦੇ ਅਧਿਆਤਮ ਪੱਖ। ਕਹਿੰਦੇ ਗੇਟ ਦੇ ਅੰਦਰ ਆਉਂਦਿਆਂ ਪਤਾ ਨਹੀਂ ਕਿਹੋ ਜਿਹੀ ਅਨਰਜੀ ਮਿਲਦੀ ਹੈ, ਇੰਨੀ ਸੋਹਣੀ ਅਨਰਜੀ ਮਿਲਦੀ ਹੈ, ਇੰਨੀ ਸ਼ਾਂਤੀ ਮਿਲਦੀ, ਉਹ ਵੀ ਹੈ ਨਾ। ਇਹ ਭਾਵਨਾ ਤੇ ਡਿਪੈਂਡ ਹੈ, ਭਾਵਨਾ ਉੱਤੇ। ਤੇ ਬੀਬੀ ਅਮਰੋ ਦੇ ਕੋਲ ਗੁਰੂ ਅਮਰਦਾਸ ਮਹਾਰਾਜ ਜੀ ਨੇ ਸ਼ਬਦ ਸੁਣਿਆ ਸੀ ਤੇ ਉਹਨੇ ਕਿਹਾ ਸੀ, ਬੇਟਾ, ਐਨੀ ਮਿੱਠੀ ਬਾਣੀ। ਤੇ ਫਿਰ ਜਦੋਂ ਬੱਚੀ ਨੇ ਕਿਹਾ ਕਿ ਗੁਰਗੱਦੀ ਤੇ ਮੇਰੇ ਪਿਤਾ ਜੀ ਹੈ ਤੇ ਸ਼ਬਦ ਗੁਰੂ ਨਾਨਕ ਸਾਹਿਬ ਦਾ ਹੈ, ਤੇ ਫਿਰ ਉਹ ਗੁਰੂ ਦੇ ਹੀ ਹੋ ਗਏ ਤੇ ਫਿਰ ਗੁਰੂ ਹੀ ਬਣ ਗਏ। ਇਹਨੂੰ ਕਹਿੰਦੇ ਆ ਘਾਲਣਾ, ਇਹਨੂੰ ਕਹਿੰਦੇ ਨੇ ਜ਼ਿੰਦਗੀ 'ਚ ਘਾਲਣਾ ਕਰਨੀ। ਤੇ ਕਿਤੇ ਮੁਸ਼ਕਲਾਂ ਨਹੀਂ ਹੁੰਦੀਆਂ। ਰੱਬ ਦੇ ਮਾਰਗ ਤੇ ਤੁਸੀਂ ਤੁਰੋ ਸੀ, ਸੱਚ ਦੇ ਮਾਰਗ ਤੇ ਸਭ ਤੋਂ ਪਹਿਲਾਂ ਮੁਸ਼ਕਲਾਂ ਖੜੀਆਂ ਹੋ ਜਾਂਦੀਆਂ। ਕਬੀਰ ਸਾਹਿਬ ਨੂੰ ਪੁੱਛ ਲਓ, ਕਬੀਰ ਸਾਹਿਬ ਕਹਿੰਦੇ ਨੇ ਕਿ ਮੇਰੀ ਤੇ ਹਾਲਤ ਉਹ ਦੁਰਗਤੀ ਕਰ ਦਿੱਤੀ, ਕਬੀਰ ਆਈ ਮੁਝੇ ਪੈ। ਕਹਿੰਦੇ ਮੇਰੇ ਕੋਲ ਵੀ ਆਈ ਮਾਇਆ, ਮਾਇਆ ਇੱਕ ਰੂਪ ਨਹੀਂ ਹੈ, ਕਹਿੰਦੇ ਇਸਤਰੀ ਦੇ ਰੂਪ ਵਿੱਚ ਵੀ ਆਈ, ਕਈ ਤਰੀਕਿਆਂ ਨਾਲ ਮੇਰੇ ਕੋਲ ਆਈ ਤੇ ਮੈਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ, ਪਰ ਕਬੀਰ ਸਾਹਿਬ ਕਹਿੰਦੇ ਮੈਂ ਜਿੱਤ ਗਿਆ। ਕਬੀਰ ਆਏ ਮੁਝੇ ਪੈ। ਯਾਦ ਰੱਖਣਾ, ਜਦੋਂ ਮਨੁੱਖ ਚੰਗੇ ਕੰਮ ਵਾਲੇ ਪਾਸੇ ਤੁਰੇਗਾ ਨਾ, ਕਦੀ ਹੰਕਾਰ ਦੇ ਰੂਪ ਆ ਜਾਏਗੀ, ਕਦੀ ਹਉਮੈ ਦੇ ਰੂਪ ਚ ਆ ਜਾਏਗੀ, ਓਏ ਤੇਰੇ ਵਰਗਾ ਤੇ ਆਈ ਕੋਈ ਨਹੀਂ। ਜਦੋਂ ਸੈਦ ਖਾਂ ਆਇਆ ਸੀ ਗੁਰੂ ਗੋਬਿੰਦ ਸਿੰਘ ਤੇ, ਉਹ ਕਹਿੰਦਾ ਓਏ ਤੈਨੂੰ ਭੇਜਿਆ, ਕਹਿੰਦਾ ਔਰੰਗਜ਼ੇਬ ਨੇ, ਕਹਿੰਦਾ ਤੇਰੇ ਵਰਗਾ ਜਰਨੈਲ ਤੇ ਹੈ ਕੋਈ ਨਹੀਂ, ਤੇਰੇ ਤੇ ਗੁਰੂ ਨੇ ਭਰੋਸਾ ਕੀਤਾ। ਤੇ ਜਦੋਂ ਗੁਰੂ ਨੇ ਪਿਆਰ ਨਾਲ ਅੱਖਾਂ 'ਚ ਅੱਖਾਂ ਪਾ ਕੇ ਮਾਰਿਆ ਤੇ ਥੱਲੇ ਸੁੱਟਤਾ ਸੀ ਸਿਰ, ਕਹਿੰਦਾ ਇਹ ਪਾਤਸ਼ਾਹ, ਹੁਣ ਮੈਂ ਵਿੱਚ ਮੈਂ ਨਾ ਰਹੀ, ਹੁਣ ਤੇ ਮੈਂ ਖਤਮ ਹੀ ਹੋ ਗਈ ਹੈ।